Welcome paratha series episode 2। ਇਸ ਦੇ ਵਿੱਚ ਆਪਾਂ ਬਣਾਵਾਂਗੇ ਨਮਕ ਤੇ ਅਜਵਾਇਣ ਦਾ ਪਰੌਂਠਾ। ਸਭ ਤੋਂ ਪਹਿਲਾਂ ਆਪਾਂ ਇੱਕ ਪੇੜੇ ਦਾ ਚੂੰਡਾ ਕਰ ਲਵਾਂਗੇ ਤੇ ਵੱਡੇ ਸਾਈਜ਼ ਦਾ ਇੱਕ ਆਪਾਂ ਰੋਟੀ ਵੇਲ ਲਵਾਂਗੇ। ਉਸ ਦੇ ਉੱਪਰ ਆਪਾਂ ਹੁਣ ਦੇਸੀ ਘਿਓ ਲਗਾ ਲਵਾਂਗੇ। ਦੇਸੀ ਘਿਓ ਲਗਾਉਣ ਤੋਂ ਮਗਰੋਂ ਇਸ ਦੇ ਉੱਪਰ ਆਪਾਂ ਸਵਾਦ ਦੇ ਅਨੁਸਾਰ ਥੋੜ੍ਹਾ ਨਮਕ ਐਡ ਕਰਾਂਗੇ ਤੇ ਥੋੜ੍ਹੀ ਜਿਹੀ ਇਸ ਦੇ ਉੱਪਰ ਆਪਾਂ ਅਜਵਾਇਣ ਪਾ ਦੇਵਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਪਰੌਂਠਾ ਬਣ ਕੇ ਤਿਆਰ ਹੁੰਦਾ ਹੈ। ਇਹ ਮੈਨੂੰ ਆਪਣੇ ਬਚਪਨ ਦੀ ਯਾਦ ਦਵਾ ਦਿੰਦਾ ਹੈ। ਮੰਮੀ ਹਮੇਸ਼ਾ ਇਹ ਪਰੌਂਠਾ ਬਣਾਉਂਦੇ ਸੀ ਤੇ ਬਹੁਤ ਹੀ ਮਜ਼ੇ ਦੇ ਨਾਲ ਚਾਹ ਦੇ ਨਾਲ ਇੰਜੋਏ ਕਰੀਦਾ ਸੀਗਾ। ਹੁਣ ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਇਸ ਨੂੰ ਸੈੱਟ ਕਰ ਰਹੀ ਹਾਂ, ਪਲਟ ਰਹੀ ਹਾਂ, ਉਸੇ ਤਰ੍ਹਾਂ ਤੁਸੀਂ ਇਸ ਨੂੰ ਸੈੱਟ ਕਰਨਾ ਹੈ। ਇਹ ਬਹੁਤ ਹੀ ਸਿੰਪਲ ਤਰੀਕਾ ਹੈ ਲੱਛਾ ਪਰਾਂਠਾ ਬਣਾਉਣ ਦਾ। ਤੁਸੀਂ ਇਸ ਨੂੰ ਜ਼ਰੂਰ ਇੱਕ ਵਾਰੀ ਟਰਾਈ ਕਰੋ। ਬਹੁਤ ਈਜ਼ੀ ਤਰੀਕੇ ਦੇ ਨਾਲ ਇਹ ਪਰੌਂਠਾ ਬਣ ਕੇ ਤਿਆਰ ਹੋ ਜਾਂਦਾ ਹੈ। ਸੇਮ ਇਸੇ ਤਰ੍ਹਾਂ ਜਿਸ ਤਰ੍ਹਾਂ ਮੈਂ ਫੋਲਡ ਕਰ ਰਹੀ ਹਾਂ, ਇਸ ਤਰ੍ਹਾਂ ਹੀ ਤੁਸੀਂ ਕਰਨਾ ਹੈ। ਇਸ ਤਰ੍ਹਾਂ ਬਾਅਦ ਵਿੱਚ ਇਸ ਦਾ ਆਪਾਂ ਰੋਲ ਬਣਾ ਲੈਣਾ ਹੈ। ਰੋਲ ਬਣਾਉਣ ਤੋਂ ਮਗਰੋਂ ਇਸ ਤਰ੍ਹਾਂ ਆਪਾਂ ਇੱਕ ਕਰਦ ਲਵਾਂਗੇ ਤੇ ਇਸ ਨੂੰ ਸੈਂਟਰ ਦੇ ਵਿੱਚੋਂ ਆਪਾਂ ਕੱਟ ਲਗਾ ਦੇਵਾਂਗੇ ਤੇ ਬਹੁਤ ਹੀ ਜ਼ਿਆਦਾ ਆਪਣੇ ਵਧੀਆ ਲੱਛੇ ਬਣ ਕੇ ਤਿਆਰ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਲੱਛੇ ਹਨ। ਹੁਣ ਆਪਾਂ ਸੁੱਕਾ ਆਟਾ ਲਗਾ ਕੇ ਬਿਲਕੁਲ ਹਲਕੇ ਹੱਥਾਂ ਦੇ ਨਾਲ ਇਸ ਨੂੰ ਵੇਲ ਲਵਾਂਗੇ। ਬਿਲਕੁਲ ਹਲਕਾ ਹਲਕਾ ਵੇਲਣਾ ਹੈ, ਨਹੀਂ ਤਾਂ ਲੱਛੇ ਇੱਕ ਦੂਜੇ ਦੇ ਨਾਲ ਜੁੜ ਜਾਣਗੇ। ਦੇਖੋ, ਆਪਾਂ ਇਸ ਨੂੰ ਵੇਲ ਲਿਆ ਹੈ। ਹੁਣ ਆਪਣਾ ਤਵਾ ਗਰਮ ਹੋ ਚੁੱਕਾ ਹੈ। ਹੁਣ ਉਸ ਦੇ ਉੱਪਰ ਆਪਾਂ ਇਸ ਨੂੰ ਪਾ ਦੇਵਾਂਗੇ। ਲਓ ਜੀ, ਇਹ ਆਪਾਂ ਲੱਛਾ ਪਰਾਂਠਾ ਇਸ ਦੇ ਉੱਪਰ ਪਾ ਦਿੱਤਾ ਹੈ। ਹੁਣ ਦੋਨਾਂ ਸਾਈਡਾਂ ਤੋਂ ਅਲਟ ਪਲਟ ਕਰਕੇ ਦੇਸੀ ਘਿਓ ਲਗਾ ਕੇ ਆਪਾਂ ਪਕਾਵਾਂਗੇ। ਮੈਂ ਹਮੇਸ਼ਾ ਬਹੁਤ ਸਾਰਾ ਦੇਸੀ ਘਿਓ ਲਗਾ ਕੇ ਪਰੌਂਠਾ ਪਕਾਉਂਦੀ ਹਾਂ। ਪੰਜਾਬੀ ਹਾਂ, ਪੰਜਾਬੀ ਪਰੌਂਠੇ ਦੇ ਸ਼ੌਕੀਨ ਹੁੰਦੇ ਹਨ ਤੇ ਉਹ ਵੀ ਦੇਸੀ ਘਿਓ ਦੇ ਨਾਲ ਹੋਣ, ਬਹੁਤ ਹੀ ਜ਼ਿਆਦਾ ਮਜ਼ਾ ਆਉਂਦਾ ਹੈ। ਲਓ ਜੀ, ਇਸ ਤਰ੍ਹਾਂ ਆਪਾਂ ਲੋ ਫਲੇਮ ਦੇ ਉੱਪਰ ਇਸ ਨੂੰ ਪਕਾਉਣਾ ਹੈ। ਬਹੁਤ ਹੀ ਜ਼ਿਆਦਾ ਕ੍ਰਿਸਪੀ ਪਰੌਂਠਾ ਬਣ ਕੇ ਆਪਣਾ ਤਿਆਰ ਹੋਵੇਗਾ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਲਓ ਜੀ, ਆਪਣੇ ਪਰੌਂਠੇ ਬਣ ਕੇ ਤਿਆਰ ਹੋ ਚੁੱਕੇ ਹਨ। ਮੈਂ ਇਸ ਨੂੰ ਚਾਹ ਦੇ ਨਾਲ ਇੰਜੋਏ ਕਰਾਂਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। Thanks for watching.